ਇਸੇ ਤਰ੍ਹਾਂ ਜਿਹੜੀਆਂ ਨੇ ਕਿਰਪਾਨਾਂ ਲਾਹ ਕੇ ਤੇ ਗਿੱਟਿਆਂ ਤੇ ਧਾਗੇ ਬੱਧੇ ਨੇ, ਇਹ ਗੁਰੂ ਗੋਬਿੰਦ ਸਿੰਘ ਧੀਆਂ ਨਹੀਂ ਹੋ ਸਕਦੀਆਂ। ਇਹ ਕਿਸੇ ਮਹਿੰਗੇ ਸ਼ਾਹ ਦੇ ਟੈਂਗੇ ਸ਼ਾਹ ਦੀਆਂ ਭੇਡਾਂ ਹੋ ਸਕਦੀਆਂ ਨੇ। ਸਾਡੇ ਬਾਪੂ ਨੇ ਸਾਨੂੰ ਸ਼ੇਰ ਬਣਾਇਆ, ਅਸੀਂ ਭੇਡਾਂ ਬਣ ਤੁਰ ਪਏ ਭੇਡਾਂ। ਕਿਰਪਾਨ ਦੋ ਸ਼ਬਦਾਂ ਦਾ ਕੰਬੀਨੇਸ਼ਨ ਹੈ, ਯਾਦ ਰੱਖਣਾ। ਮੈਂ ਬੇਨਤੀ ਕੀਤੀ ਹੈ, ਇੱਕ ਕ੍ਰਾਂਤੀ ਹੈ ਗੁਰੂ ਨਾਨਕ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਦੀ। ਤਲਵਾਰ ਜ਼ੁਲਮ ਕਰਦੀ ਹੈ, ਤੁਸੀਂ ਇਤਿਹਾਸ ਪੜ੍ਹਨਾ, ਕਿਸੇ ਗ੍ਰੰਥ ਵਿੱਚ ਤੁਹਾਨੂੰ ਇਹ ਕਿਤੇ ਨਹੀਂ ਮਿਲੇਗਾ ਵੀ ਕਿਰਪਾਨ ਨੇ ਜ਼ੁਲਮ ਕੀਤਾ। ਉਸ ਮੌਕੇ ਸਰਦਾਰ ਵੱਲਭ ਭਾਈ ਪਟੇਲ ਕਹਿਣ ਲੱਗਾ, ਭੈਣ ਤੂੰ ਠੀਕ ਆਪਣੀ ਥਾਂ ਤੇ, ਮੈਂ ਤੇਰੇ ਨਾਲ ਸਹਿਮਤ ਹਾਂ, ਤਲਵਾਰ ਜ਼ੁਲਮ ਕਰਦੀ, ਪਰ ਇੱਥੇ ਆਪਾਂ ਤਲਵਾਰ ਨਹੀਂ ਲਿਖ ਸਕਦੇ। ਇੱਥੇ ਆਪਾਂ ਲਿਖਣਾ ਸਿੱਖਾਂ ਨੂੰ ਕਿਰਪਾਨ ਪਾਉਣ ਦਾ ਹੱਕ ਹੈ, ਕਿਉਂਕਿ ਸਿੱਖ ਕਿਰਪਾਨ ਪਾ ਕੇ ਜ਼ੁਲਮ ਕਰਦਾ ਹੀ ਨਹੀਂ। ਜਿਹੜਾ ਸਿੱਖ ਹੈ ਨਾ।